6-7 ਮਹੀਨੇ ਹੋਏ ਸੀਟ ਕਵਰ ਪਵਾਇਆ ਨੂੰ, ਮੈਟ ਨਵੇਂ ਹੈਗੇ, ਪੂਰੀ ਸੋਹਣੀ ਗੱਡੀ ਆ, ਇੰਟੀਰੀਅਰ ਦੀ ਸਾਫ਼ ਸੁਥਰੀ ਆ। ਹਜੇ ਗੱਡੀ ਧਵਾਉਣ ਵਾਲੀ ਆ ਬਾਈ ਜੀ, ਆਈ ਸੀ ਗੱਡੀ, ਆਪਾਂ ਤਾਂ ਵੀਡੀਓ ਬਣਾਤੀ ਆ, ਆਈ ਹੋਈ ਸੀ ਆਪਣੇ ਕੋਲੇ। ਇੰਟੀਰੀਅਰ ਦੀ ਵੀ ਪੂਰੀ ਓਕੇ ਆ ਬਿਲਕੁਲ ਜੀ। ਮਿੱਤਰੋ, ਸਵਾਗਤ ਆ ਤੁਹਾਡਾ PB03 ਕਾਰ ਬਾਜ਼ਾਰ, ਪਿੰਡ Salabutpura ਤੇ। ਲੈ ਵੀ ਬਹੁਤ ਟਾਈਮ ਦੀ ਡਿਮਾਂਡ ਆ ਰਹੀ ਸੀ ਵੀ ਆਲਟੋ ਲੈ ਕੇ ਆਓ K10। ਇੱਕ ਰੁਪਏ ਵੀਰੇ ਮਾੜੀ ਜੀ ਕਰਾ ਨੰਬਰ ਤੇ ਪਹਿਲਾਂ ਨਿਗਾਹ ਮਰਵਾਈ, PB 30 8805। ਸਭ ਤੋਂ ਵੱਡੀ ਗੱਲ ਆਪਾਂ ਦੱਸ ਦਿੰਨੇ ਆ, ਫਸਟ ਓਨਰ ਦੀ ਗੱਡੀ ਆ, ਪਹਿਲੇ ਨਾਂ ਦੀ, ਚਿੱਟੇ ਕਲਰ ਦੀ ਆ। ਮਾੜੀ ਮੋਟੀ ਹਲਕੀ ਫੁਲਕੀ ਟੱਚ ਆ ਗੱਡੀ ਦੇ ਵਿੱਚ, ਬਾਕੀ ਗੱਡੀ ਓਕੇ ਆ। ਚਾਲ ਚਲਾਵਾ ਚੰਗਾ ਗਾ, ਟਾਇਰ ਪੂਰੇ ਸੋਹਣੇ ਆ ਗੱਡੀ ਦੇ ਵਿੱਚ, ਚੰਗੀ ਹਾਲਤ ਦੀ ਗੱਡੀ ਆ। ਲੈ ਵੀ ਗੁਰਪੇਜ, ਟਿਕਾ ਕੇ ਜੇ ਮਾੜੀ ਜੀ ਗੱਡੀ ਤੇ ਨਿਗਾਹ ਮਰਾ ਦੀ, ਅੰਦਰ ਬਾਹਰ ਮਰਵਾਈ ਮਾੜੀ ਜੀ ਨਿਗਾਹ ਕਰਾਂ। ਸੀਟ ਕਵਰ ਆ ਜਿਹੜੇ ਗੱਡੀ ਦੇ ਵਿੱਚ ਮਿੱਤਰੋ, ਉਹ ਬਿਲਕੁਲ ਨਵੇਂ ਰਹਿਣ ਵਾਲੇ ਹੈਗੇ। 6-7 ਮਹੀਨੇ ਹੋਏ ਸੀਟ ਕਵਰ ਪਵਾਇਆ ਨੂੰ, ਮੈਟ ਨਵੇਂ ਹੈਗੇ, ਪੂਰੀ ਸੋਹਣੀ ਗੱਡੀ ਆ, ਇੰਟੀਰੀਅਰ ਦੀ ਸਾਫ਼ ਸੁਥਰੀ ਆ। ਹਜੇ ਗੱਡੀ ਧਵਾਉਣ ਵਾਲੀ ਆ ਬਾਈ ਜੀ, ਆਈ ਸੀ ਗੱਡੀ, ਆਪਾਂ ਤਾਂ ਵੀਡੀਓ ਬਣਾਤੀ ਆ, ਆਈ ਹੋਈ ਸੀ ਆਪਣੇ ਕੋਲੇ। ਇੰਟੀਰੀਅਰ ਦੀ ਵੀ ਪੂਰੀ ਓਕੇ ਆ ਬਿਲਕੁਲ। ਲੈ ਵੀ ਗੁਰਪੇਜ, ਘੁੰਮ ਕੇ ਗੱਡੀ ਦੇ ਸਾਰੇ ਤੇ ਨਿਗਾਹ ਮਰਾ ਦੀ, ਛੱਤ ਤੇ ਨਿਗਾਹ ਮਰਵਾ ਦੇ। ਉਸ ਤੋਂ ਬਾਅਦ ਆਪਾਂ ਇੰਜਨ ਦਿਖਾਵਾਂਗੇ ਗੱਡੀ ਦਾ। ਬਿਲਕੁਲ ਓਕੇ ਗੱਡੀ ਆ, ਸਾਇਲੈਂਟ ਇੰਜਨ ਵਾਲੀ ਆ, ਫਸਟ ਓਨਰ ਦੀ ਆ, ਚੰਗੀ ਆ, ਚਾਲ ਚਲਾਵਾ ਪੂਰਾ ਸੋਹਣਾ ਗੱਡੀ ਦਾ। ਆਲਟੋ K10, ਇਹ ਆਪਣੇ ਮਿੱਤਰਾਂ ਦੀ ਬਹੁਤ ਟਾਈਮ ਦੀ ਡਿਮਾਂਡ ਆਉਂਦੀ ਸੀ ਕਿ ਵੀ ਆਲਟੋ K10 ਲਿਆ ਕੇ ਦਿਓ। ਲੈ ਵੀ ਗੱਡੀ ਕੱਲੀ ਧਵਾਉਣ ਵਾਲੀ ਆ, ਪਹਿਲਾਂ ਹੀ ਵੀਡੀਓ ਬਣਾਤੀ, ਗੱਡੀ ਆਈ ਸੀ। ਗੋਡੇ ਪਿੱਲਰਾਂ ਦੀ ਚੈੱਕ ਕਰ ਦੇ ਬਾਈ, ਸਾਰੀ ਗੱਡੀ ਓਕੇ ਆ ਬਿਲਕੁਲ। ਟਿਕਾ ਕੇ ਦਿਖਾ ਦੀ ਗੁਰਭੇਜ ਵੀਰੇ ਮਾੜੀ ਜੀ, ਸਲੋ ਮੋਸ਼ਨ ਤੇ ਦਿਖਾ ਦੇ। ਗੱਡੀ ਸਾਰੀ ਸਾਫ ਸੁਥਰੀ ਬਿਲਕੁਲ ਓਕੇ ਗੱਡੀ ਹੈ, ਚੰਗੀ ਹਾਲਤ ਦੀ ਆ, ਫੱਟੀ ਫੁੱਟੀ ਜਮਾ ਬਿਲਕੁਲ ਨਾਲ ਦੀ ਹੈ, ਗੋਡੇ ਪਿੱਲਰ ਓਕੇ ਆ। ਇਹ ਕਸਟਮਰ ਦੀ ਗੱਡੀ ਆ ਬਾਈ ਜੀ ਆਪਣੇ ਕੋਲੇ। ਗੁਰਭੇਜ, ਆਹ ਫੱਟੀ ਤੇ ਮਰਾਈ ਮਾੜੀ ਜੀ ਗੱਡੀ, ਓਕੇ ਆ ਜਮਾ ਬਿਲਕੁਲ। ਰੇਟ ਤੁਹਾਨੂੰ ਬਿਲਕੁਲ ਜਾਇਜ਼ ਲੈ ਦਾਂਗੇ ਗੱਡੀ ਦਾ ਆਪਾਂ। ਆਲਟੋ 2014 ਮਾਡਲ ਹੈ, K10, ਪਹਿਲੇ ਨਾਂ ਦੀ, ਚੰਗੀ ਗੱਡੀ ਜਿਹਨੂੰ ਕਹਿੰਦੇ ਆ ਕਿ ਉਹ ਆ ਗਈ ਮਿੱਤਰੋ। ਮਾਸਟਰ ਕੋਲੇ ਚੱਲੀ ਵੀ ਗੱਡੀ ਆ, ਇੰਜਨ ਗੇਅਰ ਦੀ ਸਾਇਲੈਂਟ ਆ ਗਈ, ਚਿੱਟੇ ਕਲਰ ਦੇ ਵਿੱਚ ਆ। ਗੱਡੀ ਖਰੀਦਣ ਵਾਸਤੇ ਤੁਸੀਂ ਪਹੁੰਚਣਾ ਹੈਗਾ PB03 ਕਾਰ ਬਾਜ਼ਾਰ, ਪਿੰਡ Salabutpura. ਪੇਜ ਨੂੰ ਫੋਲੋ ਕਰਕੇ ਰੱਖ ਲਓ ਘੱਟ ਰੇਟ ਵਾਲੀਆਂ ਗੱਡੀਆਂ ਦੇਖਣ ਲਈ ਤੇ ਚੰਗੀਆਂ ਚੰਗੀਆਂ। ਰੇਟ ਬਾਈ ਜੀ ਇਹਦਾ ਹੈਗਾਗਾ, ਐ ਮੰਨ ਲਓ ਵੀ ਇੱਕ ਡਿਮਾਂਡ ਆ ਕਸਟਮਰ ਦੀ, ਕਸਟਮਰ ਦੀ ਗੱਡੀ ਆਪਾਂ ਬਿਠਾ ਕੇ ਡੀਲ ਕਰਾ ਦਿਆਂਗੇ। 2014 ਮਾਡਲ, ਪਹਿਲੇ ਨਾਂ ਦੀ, ਸਾਰੇ ਸੀਸੇ ਨਾਲ ਦੇ ਆ ਮਿੱਤਰੋ। 2,45,000 ਰੁਪਇਆ ਡਿਮਾਂਡ ਕਰਦੇ ਆ, ਬਾਕੀ ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਆ। 2,45,000 ਰੁਪਇਆ ਡਿਮਾਂਡ ਕਰਦੇ ਹੈਗੇ। ਇੱਕ ਇਹਦੇ ਵਿੱਚੋਂ ਆਪਾਂ ਨਾ ਐਤਕੀ ਨਾ 10,000 ਦਾ ਆਫਰ ਰੱਖਿਆਗਾ ਉਹ ਬੰਦਿਆਂ ਲਈ, ਅੱਗੇ 5 ਦਾ ਰੱਖਦੇ ਸੀਗੇ। ਵੀਡੀਓ ਸ਼ੇਅਰ ਕਰਦੇ ਆ ਮਿੱਤਰ ਪਿਆਰੇ, ਬਹੁਤ ਬਹੁਤ ਧੰਨਵਾਦ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ 50 ਬੰਦਿਆਂ ਨੂੰ, 10,000 ਦਾ ਮਾਣ ਤਾਣ ਉਹਦੇ ਵਾਸਤੇ, ਜਿਹੜਾ 50 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਚਾਹੇ ਗਰੁੱਪ 'ਚ ਕਰ ਦਿਓ ਤੇ ਚਾਹੇ 50 ਬੰਦਿਆਂ ਨੂੰ ਸ਼ੇਅਰ ਕਰ ਦਿਓ। 2,35,000 ਦੀ ਗੱਡੀ ਰਹੇਗੀ, ਉਹਦੇ ਵਿੱਚੋਂ ਤੁਹਾਡਾ ਮਾਣ ਤਾਣ ਕਰ ਦਿਆਂਗੇ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।